ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲਓ ਵੀ ਸੱਜਣੋ, ਜਿਹੜਾ ਆਪਾਂ ਸ਼ਬਦ ਸ਼ੂਟ ਕਰਕੇ ਆਏ ਸੀ, ਜਿਹੜੀ ਸ਼ੂਟਿੰਗ ਤੇ ਗਏ ਤੁਸੀਂ ਸਾਰਿਆਂ ਨੇ ਪਿਛਲਾ ਵਲੌਗ ਵੇਖੀ ਹੋਣੇ ਆ। ਮੈਨੂੰ ਲੱਗਦਾ ਪੰਦਰਾਂ ਵੀਹ ਦਿਨ ਪਹਿਲਾਂ ਆਪਾਂ ਉਹ ਵਲੌਗ ਪਾਇਆ ਸੀ। ਸੋ ਫਾਈਨਲੀ ਜਿਹੜਾ ਆਪਾਂ ਸ਼ੂਟ ਕਰਕੇ ਆਏ ਸੀ, ਉਹ ਜਿਹੜਾ ਸ਼ਬਦ ਆ ਚੁੱਕਾ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਉਧਰ ਦਿਖਾ ਦਿੱਤਾ ਜਾਵੇ ਕਰਾਂ ਦੀ। ਇਹ ਔਰ ਆਹ ਦੇਖੋ ਸੱਜਣੋ, ਲਓ ਜੀ, ਰੁਕ ਲਓ ਰੁਕ ਲਓ। ਅੱਜ ਵਾਲੇ ਇਹ ਵਲੌਗ 'ਚ ਆਪਾਂ ਜਿਹੜੀ ਆਪਾਂ ਵੀਡੀਓ ਕੀਤੀ ਸੀ ਹਨਾ, ਸੋ ਆਪਾਂ ਸਾਰੀ ਫੈਮਿਲੀ ਦੇ ਰਿਐਕਸ਼ਨ ਦੇਖਾਂਗੇ। ਉਹ ਫਸਟ ਟਾਈਮ ਸਾਰੇ ਜਾਣੇ ਵੀਡੀਓ ਦੇਖਣ ਲੱਗੇ ਨੇ। ਸੋ ਜੋ ਵੀ ਰਿਐਕਸ਼ਨ ਹੋਣਗੇ ਤੁਹਾਡੇ ਸਾਰੇ ਨੈਚੁਰਲ, ਠੀਕ ਆ?
ਠੀਕ ਆ।
ਸ- ਠੀਕ ਆ ਬੇਬੇ?
ਠੀਕ ਆ ਪੁੱਤ,
ਸੋ ਇਹ ਸਾਰੇ ਨੂੰ ਆਪਾਂ ਸਮਝਾਵਾਂਗੇ ਕਿ ਭਾਈ ਆ ਜਿਹੜਾ ਕਰੈਕਟਰ ਆ, ਪਹਿਲਾਂ ਹਰਮਨ ਨਿੱਕਾ ਹੁੰਦਾ, ਫਿਰ ਛੋਟਾ ਵੱਡਾ ਹੁੰਦਾ, ਬਾਅਦ ਚੋਂ ਆ ਤੁਹਾਨੂੰ ਨਾਲ ਦੀ ਨਾਲ ਵੀ ਆਪਾਂ ਦਿਖਾਵਾਂਗੇ। ਸੋ ਕਰੀਏ ਸ਼ੁਰੂ।
ਕਰ।
ਸੋ ਸੱਜਣੋ, ਸ਼ਬਦ ਦਾ ਨਾਮ ਹੈਗਾ ਗੁਰੂ ਰਾਮਦਾਸ ਰਾਖੋ ਸਰਨਾਈ। ਸੋ ਗੁਰੂ ਰਾਮਦਾਸ ਜੀ ਦਾ ਸ਼ਬਦ ਆ। ਸੋ ਪ੍ਰੋ- ਅਹ ਭਾਈ ਨਿਰਵੈਰ ਸਿੰਘ ਖਾਲਸਾ ਯੂਕੇ ਵਾਲਿਆਂ ਨੇ ਇਹ ਸ਼ਬਦ ਕੀਤਾ ਹੈ। ਸੋ ਚਲੋ ਕਰੀਏ ਸਟਾਰਟ ਫਿਰ ਸੱਜਣੋ, ਸਾਰੇ ਰਲ ਮਿਲ ਕੇ ਸੁਣਦੇ ਆ ਤੇ ਵੇਖਦੇ ਆ।
ਕਰ ਕਰ।
ਲਓ ਜੀ, ਉਹ ਜਿਹੜਾ ਨਿੱਕਾ ਜਿਹਾ ਕਾਕਾ ਤੁਹਾਨੂੰ ਦੱਸ ਦਈਏ, ਉਹ ਹਰਮਨ ਆ, ਜਦੋਂ ਮੈਂ ਨਿੱਕਾ ਜਿਹਾ ਸੀਗਾ।
ਅੱਛਾ, ਉਹ ਮੈਂ ਕਿਹੜਾ ਨਾਲ ਹੈ?
ਉਹ ਮੇਰੇ ਡੈਡੀ ਆ ਗਏ, ਜਿਹੜੇ ਵੀਡੀਓ ਚ ਲਏ ਸੀ ਡੈਡੀ ਬਣੇ। ਇਹ ਆਓ ਬੇਬੇ, ਦਾਦੀ ਜੀ ਨੇ, ਜਾਣੀ ਕਿ ਤੁਸੀਂ
ਅੱਛਾ ਦਾਦੀ ਜੀ। ਆਹੋ, ਮੈਂ ਲੱਗ ਗਈ ਸਮਝ ਵੀ ਤੁਸੀਂ ਦਾਦੀ ਜੀ।
ਉਹ ਉਹ ਜਦੋਂ ਮੈਂ ਵੱਡਾ ਹੋ ਗਿਆ, ਹਾਂ, ਉਹ ਬਾਕੀ ਏਦਾਂ ਹੀ ਰੁਮਾਲ ਜਿਹਾ ਬੰਨ੍ਹ ਹੁੰਦੇ ਸੀ ਨਾ ਫਿਰ।
ਹੁਣ ਤੂੰ ਵੱਡਾ ਹੋ ਗਿਆ। ਆਹੋ, ਉਹਦਾ ਰੁਮਾਲ ਹੀ ਬੰਨ੍ਹ ਹੁੰਦੇ ਸੀ।
ਹੁਣ ਕਿੱਥੋਂ ਆਇਆ ਤੂੰ?
ਉਹ ਬੇਬੇ, ਮੈਂ ਖੇਡ ਕੇ ਅੱਜ ਦਾਦੀ ਕੋਲੇ ਚੱਲਿਆ।
ਅੱਛਾ।
ਖਾਣ ਨੂੰ ਲੱਗਦਾ ਕੁਛ ਹੱਥ 'ਚ ਫੜੀ ਬੈਠਾ।
ਇਹ
ਚਾਕਲੇਟ ਜਾਂ ਫੜੀ ਬੈਠਾ।
ਚਾਕਲੇਟ ਜੇ ਫੜਿਆ।
ਆਹ ਆਹ ਪਿੱਛੇ ਮੰਮੀ ਨੇ ਮੇਰੇ
ਅੱਛਾ, ਉਹ ਤੇਰੀ ਮੰਮੀ ਆ।
ਅੱਛਾ, ਉਹ ਮੰਮੀ।
ਆਹ
ਤੇ ਉਹ ਡੈਡੀ ਨੂੰ ਪਿਆਸ ਲੱਗੀ ਆ।
ਉਹ ਵੀਡੀਓ 'ਚ ਮੰਮੀ ਡੈਡੀ ਬਣੇ ਸੀ ਤੇ ਇਹ ਦਾਦੀ ਜੀ ਬਣੇ।
ਹਾਂ
ਇਹ ਹੁਣ ਵੇਖਿਓ, ਉਹ ਵੇਖੋ ਬੇਬੇ, ਤੁਹਾਡੀ ਸੇਵਾ ਹੋ ਰਹੀ ਆ।
ਲੈ,
ਨਿੱਕੇ ਹੁੰਦੇ ਮੈਂ ਕਰਦਾ।
ਹਾਂ, ਉਹ ਲੱਤਾਂ ਨਾਪੀ ਜਾਣਾ ਹੈ।
ਉਹ ਧੰਨ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਲਓ ਜੀ, ਬੇਬੇ ਜੀ ਉੱਥੇ ਪਾਠ ਕਰ ਰਹੇ ਨੇ ਤੇ ਮੈਂ ਕੋਲੇ ਬਹਿ ਕੇ ਸੁਣ।
ਹਾਂ, ਸੁਣਦਾ, ਪਾਠ ਸੁਣਦਾ।
ਅੱਖਾਂ ਮੀਚੀਆਂ ਤੇਰੀਆਂ।
ਵੈਸੇ ਤਾਂ ਮੈਂ ਸਿਆਣਾ ਹੁੰਦਾ, ਇਦਾਂ ਹੀ ਹੁੰਦਾ ਸੀ ਨਿੱਕਾ ਹੁੰਦਾ।
ਆਵੇ ਤੇਰੇ ਨਾਲ ਮੈਂ ਪਾਰੀ ਕਰੀ ਜਾਂਦੇ ਆ।
ਲੈ ਆ, ਇਹਨੇ ਕਦੇ ਕੁਤਰੇ ਤਾਂ ਹੈ ਨਹੀਂਗੇ ਪੱਠੇ।
ਕੀ ਪਤਾ ਕਿਉਂ ਕੁਤਰਨ ਲੱਗ ਪਿਆ।
ਲਓ ਜੀ, ਹਰਮਨ ਇੱਥੇ ਵੱਡਾ ਹੋ ਚੁੱਕਾ ਆ। ਲਓ
ਉਹ ਝੱਗਾ ਲਿਬੜ ਗਿਆ ਸਾਰਾ।
ਤੇ
ਨਹੀਂ, ਉਹਨੇ ਪ੍ਰਸ਼ਾਦ ਲੈਣਾ ਵਾ, ਤਾਂ ਹੱਥ ਪੂੰਝੇ ਆ।
ਅੱਛਾ, ਤਾਂ ਹੱਥ ਸਾਫ਼ ਕੀਤੇ।
ਆ ਬੇਬੇ ਤੁਸੀਂ ਆ ਗਏ, ਮੇਰੀ ਦਾਦੀ ਜੀ ਆ ਚੁੱਕੇ ਨੇ
ਹਾਂ ਹਾਂ, ਪੈਰੀਂ ਹੱਥ ਲਾ।
ਹੁਣ ਪ੍ਰਸ਼ਾਦ
ਤੇ ਉਹ ਪ੍ਰਸ਼ਾਦ ਲਿਆ।
ਆ ਪ੍ਰਸ਼ਾਦ ਲੈ ਲਿਆ, ਖਾ ਲਾ, ਠੀਕ ਆ।
ਇਹ ਉਹ ਵਾਹਿਗੁਰੂ, ਮੈਂ ਫੇਰ ਫੇਰ ਕੰਮ ਲਾ ਗਿਆ ਆਪਾਂ।
ਵਾਹ। ਅੱਛਾ, ਫੇਰ ਉੱਥੇ ਹੀ ਆ ਕੇ ਕੰਮ ਆ ਲੈ।
ਤੇ ਬੇਬੇ ਨੇ ਫੇਰ ਆਵਾਜ਼ ਮਾਰ ਲਈ, ਕਹਿੰਦੇ ਹਰਮਨ ਇੱਧਰ ਆ ਪੁੱਤ, ਮੈਨੂੰ ਪਿਆਸ ਲੱਗੀ, ਮੈਂ ਗੁਰੂ ਘਰੋਂ ਆਈ, ਥੱਕ ਗਈ ਆ। ਫਿਰ ਬੇਬੇ ਦੀ ਆਪਾਂ ਸੇਵਾ ਕੀਤੀ।
ਪਾਣੀ ਦਾ ਗਲਾਸ ਲਿਆ ਕੇ ਦਿੱਤਾ ਹੈ।
ਇਹ
ਆ ਜਿੰਨਾ ਤੂੰ ਇੱਥੇ ਪੜ੍ਹਾਈ ਕਰਦਾ, ਇੰਨਾ ਅਸਲੀ ਚ ਤਾਂ ਤੂੰ ਨਹੀਂ ਪੜਿਆਗਾ। ਇੱਥੇ ਤਾਂ ਤੂੰ ਬਾਹਲਾ ਹੀ ਪੜ੍ਹਾਕੂ ਜਿਹਾ ਹੋਣਾ।
ਉੱਥੇ ਲਾਅ ਕੀਤਾ ਸੀ ਇਹਦੇ ਚ।
ਪੜ੍ਹੀ ਜਾਣਾ, ਪੜ੍ਹੀ ਜਾਣਾ।
ਉਹ ਵਾਹਿਗੁਰੂ। ਤੇ ਇੱਥੇ ਨਿਤਨੇਮ ਤੇ ਆ ਲਾਅ ਦੀ
ਅੱਛਾ ਅੱਛਾ।
ਨਹੀਂ, ਆ ਜਿਹੜੀ ਇੰਗਲਿਸ਼ ਇੰਨੀ ਲਿਖੀ ਆ, ਇਹ ਤੈਨੂੰ ਆਉਂਦੀ ਵੀ ਆ ਪੜ੍ਹਨੀ?
ਹੁਣ ਵੀ ਲੱਤਾਂ ਨੂੰ ਮਾਲਸ਼ ਕਰਦਾ, ਹੁਣ ਲੱਤਾਂ ਨੂੰ ਮਾਲਸ਼ ਕਰੀ ਜਾਣਾ।
ਬੀਐਸਸੀ ਮੈਡੀਕਲ ਕੀਤੀ ਹੈ।
ਹਾਂ।
ਹਾਂ, ਸੇਵਾ ਹੋ ਰਹੀ ਬੇਬੇ ਤੁਹਾਡੀ।
ਆ ਸੇਵਾ ਕਰਦਾ, ਠੀਕ ਹੈ।
ਆ ਜਿਹੜੀਆਂ ਗੱਲਾਂ ਕਰਦਾ ਹੁੰਦਾ।
ਆ ਕੀ ਸਮਝਾਉਂਦੇ ਤੇਰੇ ਡੈਡੀ?
ਇੱਥੇ ਮੈਂ ਦੱਸਦਾ, ਇੱਥੇ ਮੈਂ ਘਰ ਚੱਲਿਆ ਸੀਗਾ ਆਪਣੇ ਲਾਅ ਕਰਨ, ਵਕੀਲ ਬਣਨ ਲਈ। ਸੋ ਇੱਥੇ ਸਾਰੇ ਘਰ ਦੇ ਫੈਮਿਲੀ ਖੜੀ ਆ।
ਅੱਛਾ। ਹਾਂ,
ਬੇਬੇ ਕਹਿੰਦੇ ਘਿਓ ਘਿਓ ਖਵਾਇਆ, ਕਹਿੰਦੇ ਪੁੱਤ ਧਿਆਨ ਨਾਲ ਜਾਈਂ ਤੇ ਵਕੀਲ ਬਣ ਕੇ ਘਰੇ ਆਈਂ, ਤੇ ਗੁਰੂ ਰਾਮਦਾਸ ਜੀ ਮਹਾਰਾਜ ਤੇ ਹਾਂ ਕਿਰਪਾ ਕਰਨੀ।
ਠੀਕ ਆ, ਕਿਰਪਾ ਕਰੂਗਾ।
ਸੋ ਇਹ ਸ਼ਬਦ 'ਚ ਇਹੀ ਦਿਖਾਇਆ ਕਿ ਗੁਰੂ ਮਹਾਰਾਜ ਦੀ ਕਿਰਪਾ, ਗੁਰੂ ਮਹਾਰਾਜ ਦੀਆਂ ਦਾਤਾਂ।
ਹਾਂ।
ਸੋ ਤਿੰਨ ਸਾਲਾਂ ਬਾਅਦ ਸੱਜਣੋ, ਇਹ ਬੇਬੇ ਕਹਿੰਦੀ ਉਹ ਕੌਣ ਤੁਰੇ।
ਧੁੰਦਲਾ ਧੁੰਦਲਾ ਜਿਹਾ ਦਿੰਦਾ ਪਰਾਂ।
ਬੇਬੇ ਦੇ ਤਿੰਨਾਂ ਸਾਲਾਂ 'ਚ ਐਨਕਾਂ ਵੀ ਲੱਗ ਗਈਆਂ ਸੀ। ਤੇ ਮੈਂ ਬੇਬੇ
ਉਹ ਮੇਰਾ ਪੁੱਤ ਆਉਂਦਾ, ਕੋਟ ਪਾਇਆ।
ਆ ਘੱਟ ਘੱਟ ਕੇ ਜੱਫੀ ਪਾਈ, ਮਿਲੇ ਵਕੀਲ
ਹਾਂ,
ਡੈਡੀ ਨੂੰ
ਬਣ ਕੇ।
ਬੜੀ ਮਿਹਨਤ। ਹਾਂ, ਵਕੀਲ ਬਣ ਗਿਆ ਨਾ, ਚੱਲ ਚੰਗਾ ਫਿਰ, ਬਹੁਤ ਗੁਰੂ ਰਾਮਦਾਸ ਦੀ ਕਿਰਪਾ ਹੋ ਗਈ ਨਾ।
ਉਹ ਬਾਅਦ 'ਚ ਡੈਡੀ ਨੂੰ ਮਿਲੇ, ਬਾਅਦ 'ਚ ਮੰਮੀ ਨੇ। ਤੇ ਹੁਣ ਹੁਣ ਸੱਜਣੋ ਆਪਾਂ ਇਹਨਾਂ ਸਾਰਾ ਆਪਣੀ ਫੈਮਿਲੀ ਲਈ ਸਰਪ੍ਰਾਈਜ਼ ਆ। ਸਰਪ੍ਰਾਈਜ਼ ਕੀ ਆ? ਆਹ ਦੇਖੋ, ਤਿੰਨਾਂ ਸਾਲਾਂ 'ਚ ਮਿਹਨਤ ਕੀਤੀ, ਮਹਾਰਾਜ ਨੇ ਕਿਰਪਾ ਕੀਤੀ ਕਿ ਆਪਾਂ ਹਵੇਲੀ ਖਰੀਦ ਲਈ, ਹਵੇਲੀ 'ਚ ਆ ਗਏ। ਸੋ ਮਹਾਰਾਜ ਨੇ ਇੰਨੀ ਕਿਰਪਾ ਕੀਤੀ।
ਹਾਂ, ਮੈਂ ਕਿਹਾ ਹੁਣ ਹਵੇਲੀ 'ਚ ਬਹਿਣਾ।
ਸੋ ਸਾਰੇ ਜਾਣੇ, ਸਾਰਿਆਂ ਨੇ ਸ਼ੁਕਰਾਨਾ ਕੀਤਾ ਮਾਲਕ ਦਾ। ਸੋ ਸਾਰੇ ਜਾਣੇ ਬਹੁਤ ਖੁਸ਼ ਹੋਏ। ਧੰਨ ਧੰਨ ਰਾਮਦਾਸ।
ਧੰਨ ਧੰਨ ਗੁਰੂ ਰਾਮਦਾਸ।
ਸੋ ਸੱਜਣੋ ਸਾਰੇ ਜਾਣੇ ਜਰੂਰ ਦੱਸਿਓ ਕਿ ਤੁਹਾਨੂੰ ਇਹ ਜਿਹੜਾ ਸ਼ਬਦ ਕਿੱਦਾਂ ਦਾ ਲੱਗਾ। ਫਸਟ ਟਾਈਮ ਆਪਾਂ ਕਿਸੇ ਵੀਡੀਓ 'ਚ ਸ਼ੂਟ ਕੀਤਾ ਸੀ, ਬੰਦਾ ਥੋੜਾ ਜਿਹਾ ਨਰਵਸ ਹੋ ਜਾਂਦਾ। ਬਾਕੀ ਜੇ ਕੋਈ ਕਮੀ ਪੇਸ਼ੀ ਹੋਈ, ਜੇ ਤੁਹਾਨੂੰ ਲੱਗੀ, ਉਹ ਵੀ ਜਰੂਰ ਦੱਸਿਓ। ਆਪਾਂ ਅੱਗੇ ਤੋਂ ਉਸ ਚੀਜ਼ ਤੇ ਵਰਕ ਕਰਾਂਗੇ, ਸੁਧਾਰਾਂਗੇ ਉਹ ਚੀਜ਼ ਨੂੰ। ਸੋ ਹੁਣ ਆਪਾਂ ਵਾਰੀ-ਵਾਰੀ ਸਾਰਿਆਂ ਤੋਂ ਪੁੱਛਾਂਗੇ ਕਿ ਸਾਰਿਆਂ ਨੂੰ ਇਹ ਜਿਹੜਾ ਸ਼ਬਦ ਕਿੱਦਾਂ ਲੱਗਾ, ਆਪਣੀ ਐਕਟਿੰਗ ਕਿੱਦਾਂ ਲੱਗੀ। ਸੋ ਸਭ ਤੋਂ ਪਹਿਲਾਂ ਮੰਮੀ ਜੀ।
ਮੈਨੂੰ ਤਾਂ ਪਤਾ ਬਹੁਤ ਵਧੀਆ ਲੱਗੀ ਤੇਰੀ ਐਕਟਿੰਗ।
ਹਾਂ
ਸਾਰਿਆਂ ਨਾਲੋਂ ਵਧੀਆ ਮੈਨੂੰ ਇਹ ਲੱਗਾ ਵੀ ਜਿਹੜਾ ਤੂੰ ਇੰਨੀ ਮਿਹਨਤ ਕੀਤੀ ਹੈ, ਜਦੋਂ ਸਾਰਿਆਂ ਨੂੰ ਹਵੇਲੀ 'ਚ ਲੈ ਕੇ ਆਇਆ, ਸਰਪ੍ਰਾਈਜ਼ ਦਿੱਤਾ, ਉਹ ਕਿੰਨੀ ਖੁਸ਼ੀ ਸਾਰਿਆਂ ਦੇ ਚਿਹਰੇ ਤੇ ਛਲਕਦੀ ਸੀ ਵੀ ਹਾਂ।
ਇੱਕ ਦਿਨ ਚ ਵਕੀਲ ਬਣਿਆ ਵੀ ਦੱਸੋ।
ਹਾਂ, ਵਕੀਲ ਬਣਿਆ, ਪਰ ਇਹ ਇਹ ਜਿਹੜਾ ਵੀਡੀਓ ਚ ਆ, ਉਹਨੂੰ ਉਹ ਚੀਜ਼ ਨੂੰ ਆਪਾਂ ਅਸਲੀਅਤ ਅਸਲੀ ਵਿੱਚ ਵੀ ਉਹ ਚੀਜ਼ ਬਦਲਾਂਗੇ।
ਹਾਂ।
ਸੋ ਇਹਨਾਂ ਨੂੰ ਵਾਕਿਆ ਉਦੋਂ ਵੀ ਬਹੁਤ ਖੁਸ਼ੀ ਹੋਊਗੀ। ਠੀਕ ਆ, ਸਮਝ ਰਹੇ ਹੋ ਨਾ? ਸੋ ਕਿੱਦਾਂ ਲੱਗਾ ਤੁਹਾਨੂੰ, ਤੁਹਾਡਾ ਕਰੈਕਟਰ ਕਿੱਦਾਂ ਲੱਗਾ ਅੱਜ ਮੰਮੀ ਜੀ ਮੇਰੇ?
ਵਧੀਆ ਲੱਗਾ, ਵਧੀਆ ਲੱਗਾ, ਵਧੀਆ ਲੱਗਾ।
ਹੈ ਹਾਂ, ਵਧੀਆ ਲੱਗੀ ਟੋਟਲ ਕੁੱਲ ਮਿਲਾ ਕੇ ਵੀਡੀਓ।
ਹਾਂ, ਬਹੁਤ ਬਹੁਤ ਵਧੀਆ ਲੱਗਾ। ਆਈ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਰਹਿਣ, ਇੰਨੀ ਸ਼ਕਤੀ ਆ ਉਹਨਾਂ ਦੇ ਵਿੱਚ, ਜਿੰਨਾਂ ਤੇ ਹੋ ਜੇ ਕਿਰਪਾ ਉਹ ਆਈ ਸਾਰਾ ਕੁਝ ਸਵਾਰ ਦਿੰਦੇ ਬੰਦੇ।
ਹਾਂ ਬਿਲਕੁਲ।
ਹਾਂ।
ਸੋ ਹੁਣ ਦਾਦੀ ਜੀ ਕਿੱਦਾਂ ਲੱਗਾ ਤੁਹਾਨੂੰ ਹਰਮਨ?
ਹਾਂਜੀ। ਜੀ, ਹਰਮਨ ਮੈਨੂੰ ਬਹੁਤ ਸੋਹਣਾ ਲੱਗਾ। ਜਦੋਂ ਵਕੀਲ ਵਾਲੀ ਵਰਦੀ ਪਾਈ ਸੀ ਨਾ ਤੇਰੇ, ਉਦੋਂ ਮੇਰਾ ਕਿਲੋ ਖੂਨ ਵੱਧ ਗਿਆ।
ਹਾਂ, ਅੱਛਾ,
ਮੇਰਾ ਪੁੱਤ ਵਕੀਲ ਬਣ ਕੇ ਆ ਗਿਆ। ਗੁਰੂ ਰਾਮਦਾਸ ਨੇ ਕਿਰਪਾ ਕੀਤੀ, ਮਹਾਰਾਜ ਤੰਦਰੁਸਤੀ ਦੇਵੇ, ਤੰਦਰੁਸਤੀ ਦੇਵੇ।
ਕਿਵੇਂ ਵਧੀਆ ਲੱਗਾ?
ਹਾਂ, ਮੈਨੂੰ ਬਹੁਤ ਸੋਹਣਾ ਲੱਗਾ। ਤੁਰਿਆ ਹੀ ਆਉਂਦਾ ਮੇਰਾ ਜਣ ਸੀਨੇ 'ਚ ਵੜ ਗਿਆ। ਮੈਨੂੰ ਬਹੁਤ ਸੋਹਣਾ।
ਤੇ ਤੇਰੇ ਜੱਫੀ ਪਾਉਣ ਨੂੰ ਜੀ ਕੀਤਾ?
ਮੇਰਾ ਜੱਫੀ ਪਾਉਣ ਨੂੰ ਬਹੁਤ ਜੀ ਕਰਦਾ, ਪਰ ਪੈਂਦੀ ਨਹੀਂ ਸੀ, ਦੂਰ ਸੀ।
ਵੀਡੀਓ 'ਚ ਨਹੀਂ ਪੈਂਦੀ। ਪਰ ਮੈਂ ਤੁਹਾਨੂੰ ਦੱਸਦਾ, ਜਿਨ੍ਹਾਂ ਨੇ ਆਪਣਾ ਦਾਦੀ ਦਾ ਰੋਲ ਕੀਤਾ, ਬੜਾ ਵਧੀਆ ਨੇਚਰ, ਬੜਾ ਸੋਹਣਾ ਉਹਨਾਂ ਨੇ ਉਹ ਡੀਲ ਕੀਤਾ ਆਪਣੇ ਨਾਲ ਸਾਰਾ ਕੁਝ, ਹਨਾ। ਸੋ ਬੜੇ ਪੋਲਾਈਟ ਜਿਹੇ ਸੀਗੇ, ਨੇਚਰ ਬੜਾ ਪੋਲਾਈਟ ਸੀ। ਸੋ ਬੜਾ ਵਧੀਆ ਰਿਹਾ ਸਭ ਕੁਝ ਤੇ ਵੇਖ ਕੇ ਖੁਸ਼ੀ ਹੋਈ ਨਾ ਸਾਰਿਆਂ।
ਬਹੁਤ ਖੁਸ਼ੀ ਹੋਈ। ਸ- ਹਵੇਲੀ ਵੇਖ ਕੇ ਉਦੋਂ ਜ਼ਿਆਦਾ ਖੁਸ਼ੀ ਹੋਈ।
ਹਾਂ
ਜਦੋਂ ਵਕੀਲ ਬਣ ਗਿਆ ਉਦੋਂ ਜ਼ਿਆਦਾ ਖੁਸ਼ੀ ਹੋਈ।
ਹਾਂ,
ਜਦੋਂ ਨਿੱਕਾ ਜਿਹਾ ਸੀ ਉਦੋਂ ਵੀ ਖੁਸ਼ੀ ਸੀ, ਜਦੋਂ ਵੱਡਾ ਹੋ ਗਿਆ ਫੇਰ ਖੁਸ਼ੀ ਹੋ ਗਈ।
ਉਹ ਜਿਵੇਂ ਵੀਡੀਓ 'ਚ ਵੇਖਿਆ ਨਾ ਤੁਸੀਂ ਸਾਰਿਆਂ ਨੇ, ਜਦੋਂ ਜਦੋਂ ਥੋੜਾ ਪਹਿਲਾਂ ਤਾਂ ਛੋਟਾ ਸੀ, ਬਾਅਦ 'ਚ ਥੋੜਾ ਵੱਡਾ, ਓਏ ਏਦਾਂ ਹੀ ਮੰਮੀ ਰੁਮਾਲ ਬੰਨ੍ਹਦੇ ਹੁੰਦੇ।
ਰੁਮਾਲ ਬੰਨ੍ਹਦੇ
ਰੁਮਾਲ ਬੰਨ੍ਹਦੇ ਹੁੰਦੇ ਸੀ।
ਮੰਮੀ ਨੇ ਨਾ ਉਹ ਕੀ ਕਰ ਦਿੰਦੇ,
ਫੁੱਲ ਜਿਹਾ ਬਣਾ ਦਿੰਦੇ ਸੀਗੇ।
ਅੱਗੇ ਰੁਮਾਲ ਬੰਨ੍ਹਦੇ ਹੁੰਦੇ ਸੀ।
ਰੁਮਾਲ ਰੁਮਾਲ ਤੇ ਡਿਜ਼ਾਈਨ ਪਾ ਕੇ ਫੁੱਲ ਜਿਹਾ ਬਣਾ ਦੇਣਾ ਮੰਮੀ ਨੇ ਉਹ।
ਹਾਂ ਹਾਂ, ਕਢਾਈ ਜੀ ਕੀਤੀ ਹੁੰਦੀ ਵਿਚਾਲੇ ਵਿਚਾਲੇ ਜੂੜੇ ਤੇ ਆ ਜਾਂਦੀ ਸੀ।
ਉਹ ਆਏ ਨਾ, ਮੈਂ ਅੱਗੇ ਕਢਾਈ ਕਰ ਲੈਂਦੀ ਸੀ, ਕਢਾਈ ਕਰਕੇ ਵੀ ਉੱਤੇ ਜਿੱਥੇ ਜਿੱਥੇ ਜੂੜਾ ਆਉਂਦਾ ਹੁੰਦਾ ਉੱਤੇ ਕਢਾਈ ਕਿਤੇ ਪੇਂਟ ਕਰ ਦਿੰਦੇ।
ਹਾਂ, ਜਿੱਥੇ ਜੂੜਾ ਆਉਂਦਾ ਸੀ ਉੱਥੇ ਕਢਾਈ ਤੇ ਆ- ਕਢਾਈ ਆ ਜਾਂਦੀ ਸੀ। ਚਿੱਟਾ ਰੁਮਾਲ ਹੁੰਦਾ ਸੀ, ਰਬੜ ਪਾ ਦੇਣੀ ਤੇ ਫੁੱਲ ਜੇ ਤਾਂ ਨੂੰ ਹੋ ਜਾਣੀਆਂ ਨੁੱਕਰਾਂ ਜਿਹੀਆਂ।
ਹਾਂ, ਸੋ ਹੁਣ ਆਪਾਂ ਡੈਡੀ ਜੀ, ਤੁਹਾਨੂੰ ਕਿੱਦਾਂ ਲੱਗਾ?
ਮੈਨੂੰ ਬਹੁਤ ਵਧੀਆ ਲੱਗਿਆ ਸਾਰਾ ਕੁਝ।
ਹੈ ਖੁਸ਼ੀ ਹੋਈ?
ਹਾਂ, ਬਹੁਤ ਖੁਸ਼ੀ ਹੋਈ। ਰਾਮਦਾਸ ਤਰੱਕੀਆਂ ਬਖਸ਼ੇ ਤੈਨੂੰ, ਏਦਾਂ ਤੂੰ ਕਰਦਾ ਰਵੇਂ ਆਪਦਾ ਨਾ।
ਚਲੋ ਸ਼ੁਕਰ। ਡੈਡੀ ਜੀ ਆਪਣੇ ਘੱਟ ਹੀ ਬੋਲਦੇ ਨੇ।
ਦੋ ਚਾਰ ਲਾਈਨਾਂ ਹੋਰ ਨਹੀਂ, ਅੱਜ ਹੋਰ ਆਪਦੇ ਦਿਲੋਂ।
ਤੇਰੀ ਤੇਰੀ ਦਿਲੋਂ ਬੋਲੋ।
ਹਾਂ,
ਇਹ ਤੁਹਾਨੂੰ ਉਹ ਸੱਚ ਕਿੱਦਾਂ ਲੱਗਾ ਜਿਹੜੇ ਉਹਨਾਂ ਨੇ ਐਕਟਿੰਗ ਕੀਤੀ ਡੈਡੀ ਨੇ?
ਮੈਨੂੰ ਬਹੁਤ ਵਧੀਆ ਲੱਗਾ ਜਦ ਤੇਰਾ ਡੈਡੀ ਸੀ ਨਾਲ।
ਚੱਲ ਬਹੁਤ ਬਹੁਤ ਵਧੀਆ ਤਾਂ ਲੱਗਾ ਇਹ ਤੋਂ ਗਾਂ।
ਡੈਡੀ ਡੈਡੀ ਨੂੰ ਸਾਰਾ ਕੁਝ ਵਧੀਆ ਹੀ ਲੱਗਾ
ਬਹੁਤ ਸੋਹਣਾ ਲੱਗਾ, ਮਨ ਖੁਸ਼ ਹੋ ਗਿਆ ਵੇਖ ਕੇ ਮੈਂ।
ਹੈ।
ਹਾਂ, ਮਨ
ਪਰ
ਜਦੋਂ ਪਹਿਲੀ ਵਾਰੀ ਤੁਸੀਂ ਹਰਮਨ ਵੇਖਿਆ ਉਦੋਂ ਦੱਸੋ।
ਉਹ ਬਹੁਤ ਵਧੀਆ ਲੱਗਾ ਮੈਨੂੰ।
ਨਿੱਕਾ ਜਿਹਾ ਸੀ ਉਹ। ਬਹੁਤ ਵਧੀਆ ਸੀ। ਕੋਈ ਹੋਰ- ਆਂਟੀ ਜੀ ਕੁਝ ਕਹੋ।
ਉਹ ਕਹੀ ਤਾਂ ਜਾਂਦਾ ਵੀ ਮੈਨੂੰ ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗਾ।
ਸੋ ਸੱਚੀ ਗੱਲ ਆ, ਪਹਿਲੀ ਵਾਰੀ ਆਪਾਂ ਕੀਤਾ ਸੀ, ਬੜਾ ਬੜੀ ਖੁਸ਼ੀ ਹੋਈ।
ਬੜੀ ਖੁਸ਼ੀ ਹੋਈ।
ਅਸੀਂ ਰੋਜ਼ ਇਹਨੂੰ ਪੁੱਛਦੇ।
ਗੁਰੂ ਰਾਮਦਾਸ ਨੇ ਕਿਰਪਾ ਕੀਤੀ ਤਾਂ ਫੇਰ ਹੀ ਹੋਇਆ।
ਹਾਂ, ਸੋ ਇਹ ਇਹ ਬੜੀ ਬਲੇਸਿੰਗ ਵਾਲੀ ਗੱਲ ਆ, ਬੜਾ ਬਲੈਸਡ ਆ ਮੈਂ ਇਸ ਚੀਜ਼ ਨੂੰ ਸਮਝਦਾ ਕਿ ਪਹਿਲੀ ਵਾਰੀ ਐਕਟਿੰਗ ਕੀਤੀ ਆਪਾਂ ਹਨਾ, ਅਹ ਕਿਸੇ ਵੀਡੀਓ 'ਚ ਫੀਚਰਿੰਗ ਕੀਤੀ ਤੇ ਆਪਾਂ ਨੂੰ ਕਿਸੇ ਸ਼ਬਦ ਵਿੱਚ ਕੀਤੀ, ਇਹੀ ਪਹਿਲੀ ਬੜੀ ਵੱਡੀ ਗੱਲ ਆ ਕਿ ਗੁਰੂ ਸਾਹਿਬ ਦੀ ਕਿਰਪਾ ਆ ਹਨਾ ਕਿ ਜਿਹੜੀ ਚੀਜ਼ ਆਪਾਂ ਦਿਲੋਂ ਚਾਹੁੰਦੇ ਸੀ ਕਿ ਆਪਾਂ ਇਹ- ਹਾਂ ਕਿ ਐਦਾਂ ਦੀ ਚੀਜ਼ ਵਿੱਚ ਕੰਮ ਕਰੀਏ।
ਹਾਂ ਹਾਂ, ਬਿਲਕੁਲ ਉਹ ਹੀ ਬਣ ਗਈ।
ਸੋ ਮਹਾਰਾਜ ਨੇ ਕਿਰਪਾ ਕੀਤੀ ਆ, ਸੋ ਬੜਾ ਸੋਹਣਾ।
ਹਾਂ ਹਾਂ, ਮਹਾਰਾਜ ਆਣ ਕੇ ਵਿੱਚ ਵਸਦਾ ਆਣ ਕੇ, ਜਦੋਂ ਆਪਾਂ ਇਹ ਜਿਹੇ ਕੰਮ ਕਰਦੇ ਆਂ, ਮਹਾਰਾਜ ਹੀ ਕਰਾਉਂਦਾ।
ਹਾਂ, ਮਹਾਰਾਜ ਹੀ ਕਰਾਉਂਦਾ ਹੈ। ਸੋ ਹੈ ਡੈਡੀ ਕਿਵੇਂ ਲੱਗਾ ਤੁਹਾਨੂੰ?
ਅੰਕਲ ਨੂੰ ਪੁੱਛੋ ਕਿਵੇਂ ਦਾ ਲੱਗਾ, ਕਿਵੇਂ ਦਾ ਲੱਗਾ?
ਬਹੁਤ
ਹੈਂ?
ਬਹੁਤ ਵਧੀਆ ਲੱਗਾ।
ਸੋ ਸੱਜਣੋ, ਸੋ ਤੁਸੀਂ ਸਾਰੇ ਜਾਣੇ ਵੀ ਜ਼ਰੂਰ ਦੱਸਿਓ ਤੁਹਾਨੂੰ ਸਾਰਿਆਂ ਨੂੰ ਇਹ ਜਿਹੜਾ ਸ਼ਬਦ ਕਿੱਦਾਂ ਦਾ ਲੱਗਾ, ਆਪਣੀ ਐਕਟਿੰਗ ਕਿੱਦਾਂ ਲੱਗੀ, ਡੈਡੀ ਤੁਹਾਨੂੰ ਕਿੱਦਾਂ ਲੱਗਾ?
ਅੰਕਲ ਨੂੰ ਕਿਵੇਂ ਦਾ ਲੱਗਾ?
ਬਹੁਤ
ਉਹ ਨਾਲ ਸਿੰਘ ਦੇ ਬੁਲਬੁਲੇ ਬਣਾਉਂਦੇ ਸੀ।
ਓਹੋ।
ਸੋ ਬੜੀ ਖੁਸ਼ੀ, ਬੜਾ ਵਧੀਆ ਲੱਗਾ ਸਾਰਿਆਂ ਨਾਲ ਕੰਮ ਕਰਕੇ ਹਨਾ।
ਮਨ ਖੁਸ਼ ਹੋ ਗਿਆ ਵੇਖ ਕੇ।
ਹਾਂ, ਸਾਰਿਆਂ ਨੇ ਬੜਾ ਵਧੀਆ ਰੀਲ ਕਰੀ
ਹਾਂ, ਬੜਾ ਮਨ ਖੁਸ਼ ਹੋ ਗਿਆ ਵੇਖ ਕੇ।
ਤੇ
ਅੰਕਲ ਜੀ,
ਕੁਝ ਹੋਰ ਵੀ ਕਹਿ ਦੋ।
ਬਸ
ਬਸ ਐਂ ਕਾਮਨਾ ਕਰਦੇ ਆ
ਚਲੋ
ਕਿਵੇਂ ਦਾ ਲੱਗਾ?
ਵੀਡੀਓ ਮਿਲਦੀ ਆ।
ਕਿਵੇਂ ਦਾ ਲੱਗਾ ਦੱਸੋ?
ਹਾਂ ਵੀ ਵਧੀਆ ਕੰਮ ਕਰਦਾ ਰਹੇ।
ਅੱਛਾ, ਨਾ ਕਿਵੇਂ?
ਤਰੱਕੀਆਂ ਬਖਸ਼ੇ ਮਹਾਰਾਜ ਇਹਨੂੰ।
ਸੋ ਤੁਸੀਂ ਵੀ ਜ਼ਰੂਰ ਦੱਸੋ ਤੁਹਾਨੂੰ ਕਿੱਦਾਂ ਲੱਗਾ ਸਾਰਿਆਂ ਨੂੰ।
ਉਹਨੇ ਉਹਨੇ ਕਹਿਣਾ ਜਿਵੇਂ ਦਾ ਅੰਕਲ ਨੂੰ ਲੱਗਾ।
ਡੈਡੀ ਜੀ ਕਿੱਦਾਂ ਲੱਗਾ ਸ਼ਬਦ?
ਬਹੁਤ ਵਧੀਆ ਲੱਗਾ ਜੀ।
ਸੋ ਲਓ ਜੀ, ਗੁਰੂ ਘਰ ਆਪਣੇ ਘਰ ਦੇ ਨਾਲ ਹੀ ਜਮਾਂ ਸਾਹਮਣੇ ਆ। ਸੋ ਹੁਣ ਆਪਾਂ ਕਹਿੰਦੇ ਸਭ ਤੋਂ ਪਹਿਲਾਂ ਉਸ ਮਹਾਰਾਜ ਦਾ ਸ਼ੁਕਰਾਨਾ ਕਰਨਾ ਚਾਹੀਦਾ। ਸੋ ਹੁਣ ਆਪਾਂ ਗੁਰੂ ਘਰੇ ਮਹਾਰਾਜ ਦਾ ਸ਼ੁਕਰਾਨਾ ਕਰਨ ਜਾਵਾਂਗੇ।
ਸ਼ੁਕਰਾਨਾ ਕਰਕੇ।
ਸੋ ਹੁਣ ਜਿਹੜਾ ਆਪਣੇ ਪਿੰਡ ਦਾ ਗੁਰੂ ਘਰ ਉਹ ਵੀ ਤੁਹਾਨੂੰ ਦਿਖਾਵਾਂ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਠੀਕ ਆ ਡੈਡੀ ਜੀ?
ਹਾਂਜੀ, ਚਲੋ ਚਲੋ ਚਲੋ, ਮੀਂਹ ਆ ਗਿਆ।
ਉਧਰ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਆ। ਚਲੋ ਵੀ ਚੱਲੇ, ਮੈਂ ਮੰਮੀ ਜੀ ਤੇ ਡੈਡੀ ਜੀ ਚੱਲੇ। ਲਓ ਜੀ, ਆ ਆਪਣਾ ਘਰ ਜੀ ਤੇ ਗੁਰੂ ਘਰ ਘਰ ਦੇ ਤੁਹਾਨੂੰ ਪਤਾ ਜਮਾਂ ਸਾਹਮਣੇ। ਹੁਣ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ, ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ। ਓ ਵਾਹਿਗੁਰੂ ਜੀ ਮਿਹਰ ਕਰੇ ਸੱਚੇ ਪਾਤਸ਼ਾਹ। ਓ ਵਾਹਿਗੁਰੂ, ਧੰਨ ਧੰਨ ਰਾਮਦਾਸ ਗੁਰੂ ਜੈ ਸ਼੍ਰੀ ਰਾਮ। ਵਾਹਿਗੁਰੂ ਜੀ, ਸ਼ੁਕਰ ਅਦਾ ਤੇਰਾ। ਵਾਹਿਗੁਰੂ ਵਾਹਿਗੁਰੂ। ਲਓ ਜੀ, ਇੱਧਰ ਤੇ ਮੀਂਹ ਬਹੁਤ ਆ ਚੁੱਕਾ ਹੈ। ਲਓ ਜੀ, ਇੱਧਰ ਆਪਣੇ ਪਿੰਡ ਦੇ ਗੁਰੂ ਘਰ ਦਾ ਲੰਗਰ ਤਿਆਰ ਹੁੰਦਾ ਜੀ। ਸੋ ਇੱਧਰ ਮੀਂਹ ਬਹੁਤ ਆ ਚੁੱਕਾ, ਸੱਚਾ ਪਾਤਸ਼ਾਹ ਸਭ ਤੇ ਮਿਹਰ ਕਰਿਆ ਜੀ। ਡਾਲਰ ਵੇਖੋ ਟਿੱਡਾ ਜਿਹਾ ਕਿਵੇਂ ਭੱਜਿਆ ਜਾਂਦਾ ਮੰਮੀ ਦੇ ਨਾਲ ਨਾਲ।
ਇਹ ਤਾਂ ਮਸਾ ਕਹੇ ਕਮਲ ਬਾਈ ਬੇਟਾ ਹੀਰੇ ਨੂੰ ਖੁਦ
ਤੇ ਰੈਂਬੋ, ਇਹ ਸਾਰੇ ਜਾਣੇ ਇੱਥੇ ਬੈਠੇ ਰਹਿੰਦੇ ਜਿੰਨਾ ਟਾਈਮ ਅਸੀਂ ਕੋਲੇ ਬੈਠੇ ਆ ਨਾ।
ਉਹ ਏਦਾਂ।
ਜੋਨੀ ਤਾਂ ਹਾਰਲੇ ਚਲਾਈ ਜਾਂਦੀ ਆ।
ਜੋਨੀ ਜੋ ਜੋਨੀ ਹਾਰਲੇ ਚਲਾਈ ਜਾਂਦੀ ਇੱਧਰ।
ਸੋ ਭਾਈ ਸਾਰਿਆਂ ਨੂੰ ਸ਼ਬਦ ਬਹੁਤ ਪਸੰਦ ਆਇਆ। ਪਸੰਦ ਆਇਆ ਨਾ ਸਾਰਿਆਂ ਨੂੰ? ਦਿਲੋਂ ਆਇਆ ਨਾ?
ਹਾਂ, ਬਹੁਤ ਵਧੀਆ ਲੱਗਾ।
ਬਹੁਤ ਸੋਹਣਾ ਲੱਗਾ, ਬਹੁਤ ਸੋਹਣਾ, ਬਹੁਤ ਵਧੀਆ ਲੱਗਾ।
ਸੋ ਤੁਸੀਂ ਵੀ ਸਾਰੇ ਜਾਣੇ ਦਿਲੋਂ ਦੱਸਿਓ ਕਮੈਂਟ ਕਰਕੇ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗਾ, ਜਿਨ੍ਹਾਂ ਨੇ ਹਲੇ ਤੱਕ ਸ਼ਾਗ
ਮੈਂ ਤਾਂ ਨਹੀਂ ਫੇਰ ਆਏ ਜਾਵੇ, ਕਿੱਡਾ ਸੋਹਣਾ ਲੱਗਦਾ।
ਹਾਂ, ਮਹਾਰਾਜ ਕਿਰਪਾ ਕਰਨ। ਸੋ ਜਿਨ੍ਹਾਂ ਨੇ ਹਲੇ ਤੱਕ ਸ਼ਬਦ ਨਹੀਂ ਸੁਣਿਆ, ਉਹ ਸਾਰੇ ਜਾਣੇ ਜਾ ਕੇ ਜਰੂਰ ਸੁਣਿਓ। ਸੋ ਕਮੈਂਟ ਕਰਕੇ ਜਰੂਰ ਦੱਸਿਓ। ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।